ਲਹਿਰਾਗਾਗਾ ਸ਼ਹਿਰ ਦੇ ਵਿੱਚੋਂ ਲੰਘਦੀ ਡਿਚ ਡਰੇਨ ਨੂੰ ਸੁੰਦਰ ਬਣਾਉਣ ਅਤੇ ਉਸ ਦੇ ਕਿਨਾਰਿਆਂ ਤੇ ਸੈਰਗਾਹ ਵਿਕਸਿਤ ਕਰਨ ਦੇ ਮਕਸਦ ਨਾਲ ਪੰਜਾਬ ਸਰਕਾਰ ਵੱਲੋਂ ਇਸ ਤੇ 15 ਕਰੋੜ ਰੁਪਏ ਖਰਚੇ ਜਾ ਰਹੇ ਹਨ ਇਸ ਤੇ ਹੋਰ ਇੱਕ ਕੰਮ ਦਾ ਜਾਇਜ਼ਾ ਲੈਣ ਦੇ ਲਈ ਕੈਬਨਿਟ ਮੰਤਰੀ ਬਰਿੰਦਰ ਗੋਇਲ ਸਬੰਧਿਤ ਮਹਿਕਮੇ ਦੇ ਅਧਿਕਾਰੀਆਂ ਨਾਲ ਵਿਸ਼ੇਸ਼ ਤੌਰ ਤੇ ਡਰੇਨ ਤੇ ਪਹੁੰਚੇ ਜਿੱਥੇ ਉਹਨਾਂ ਨੇ ਇੱਥੇ ਹੋਰ ਇੱਕ ਕੰਮ ਦਾ ਜਾਇਜ਼ਾ ਲਿਆ ਕੈਬਨਟ ਮੰਤਰੀ ਬਰਿੰਦਰ ਗੋਇਲ ਨੇ ਦੱਸਿਆ ਕਿ ਪਹਿਲਾਂ ਦੀ ਕਿਸੇ ਸਰਕਾਰ ਨੇ ਇਸ ਬਾਰੇ ਨਹੀਂ ਸੋਚਿਆ ਅਤੇ ਹੁਣ ਵੀ ਇਸ ਦਾ ਜੋ ਮਹਿਕਮੇ ਵੱਲੋਂ ਐਸਟੀਮੇਟ ਬਣਾਇਆ ਗਿਆ ਸੀ ਉਸ ਤੋਂ ਕੁਝ ਕਰੋੜ ਘਟ ਕੇ ਹੀ ਟੈਂਡਰ ਹੋਇਆ ਹੈ ਸ਼ੁਰੂਆਤੀ ਦੌਰ ਵਿੱਚ ਹੀ ਸਰਕਾਰ ਦਾ ਕੁਝ ਪੈਸਾ ਬਚਿਆ ਹੈ ਉਹਨਾਂ ਕਿਹਾ ਕਿ ਹੁਣ ਇਸ ਦੇ ਦੋਨੋਂ ਪਾਸੇ ਵਧੀਆ ਸੈਰਗਾ ਬਣਾਈ ਜਾ ਰਹੀ ਹੈ ਤਕਰੀਬਨ 3 ਕਿਲੋਮੀਟਰ ਲੰਬੀ ਇਸ ਸੈਰਗਾ ਦਾ ਸ਼ਹਿਰ ਵਾਸੀ ਚੰਗਾ ਆਨੰਦ ਲੈ ਸਕਣਗੇ ਉਹਨਾਂ ਕਿਹਾ ਕਿ ਸ਼ਹਿਰ ਦੇ ਲੋਕਾਂ ਨੇ ਦੱਸਿਆ ਕਿ ਇਸ ਦੇ ਬਣਨ ਨਾਲ ਜਿੱਥੇ ਲੋਕਾਂ ਨੂੰ ਬਹੁਤ ਫਾਇਦਾ ਹੋਵੇਗਾ ਉੱਥੇ ਹੀ ਇਸ ਦੀ ਦਿੱਖ ਵੀ ਸੁੰਦਰ ਬਣੇਗੀ ਦੇਖੋ ਇਹ ਡਿਚਰ ਡਰੇਨ ਸੀ ਜਿਹੜੀ ਲਹਿਰੇ ਦੇ ਸ਼ਹਿਰ ਦੇ ਵਿੱਚ ਵੀ ਲੰਘਦੀ ਸੀ ਟੋਟਲ ਔਰ ਬੱਸ ਸਟੈਂਡ ਦੇ ਪਿੱਛੇ ਸਲਾਮੋਬਸਤੀ ਵੀ ਕਹਿ ਸਕਦੇ ਸੀ ਉਹਨੂੰ ਤੇ ਉੱਥੇ ਬਿਲਕੁਲ ਇਸ ਤਰ੍ਹਾਂ ਦਾ ਗੰਦ ਸੀ ਲੋਕਾਂ ਦੇ ਮਕਾਨ ਇਹਦੇ ਉੱਪਰ ਬਣੇ ਹੋਏ ਸੀ ਹਰ ਸਮੇਂ ਦੁਰਘਟਨਾ ਦਾ ਖਤਰਾ ਵੀ ਬਣਿਆ ਰਹਿੰਦਾ ਸੀ ਇਹ ਗੰਦਗੀ ਦੇ ਉੱਪਰ ਲੋਕ ਆਪਣਾ ਜ਼ਿੰਦਗੀ ਬਸਰ ਕਰਦੇ ਇਸ ਲਈ ਸੋ ਇਹ ਲੰਬੇ ਸਮੇਂ ਤੋਂ ਮੰਗ ਸੀ ਕਿ ਇਹ ਜਿਹੜੀ ਡਿਚ ਰੈਨ ਹੈ ਜਿਆਦਾ ਇਹਦੇ ਉੱਤੇ ਸਲਫਾ ਆਪਣਾ ਕੰਕਰੀਟਲੀ ਕਵਰ ਕਰ ਦਿੱਤਾ ਜਾਵੇ ਜਾਂ ਜੋ ਵੀ ਹੈ ਦਾ ਇਹ ਹੱਲ ਕੀਤਾ ਜਾਵੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਸੋ ਹੁਣ ਅਸੀਂ ਇਹ ਕਰੀਬ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਦਾ ਐਸਟੀਮੇਟ ਤਿਆਰ ਹੋਇਆ ਥੀ ਤੇ ਇਹਦੇ ਵਿੱਚ ਦੋ ਪਾਈਪ ਆਏ ਆ 4.5 4 ਫੁੱਟ ਚੌੜੇ ਦੋ ਪਾਈਪ ਆਇਆ ਤਾਂ ਕਿ ਕਿਸੇ ਤਰੀਕੇ ਦੀ ਅੱਗੇ ਨੂੰ ਦਿੱਕਤ ਨਾ ਸੋ 15 ਕਰੋੜ ਦਾ ਇਹਦਾ ਐਸਟੀਮੇਟ ਸੀ ਤੇ ਸਾਡੇ ਵਿਭਾਗ ਦੇ ਦੀ ਵਧੀਆ ਕਾਰਗੁਜ਼ਾਰੀ ਕਰਕੇ ਇਮਾਨਦਾਰੀ ਕਰਕੇ ਇਹ ਜਿਹੜਾ ਟੈਂਡਰ ਸੀ 12 ਕਰੋੜ ਦਾ ਹੋਇਆ ਮਤਲਬ 3 ਕਰੋੜ ਦੀ ਬਚਤ ਪਹਿਲੇ ਦਿਨ ਹੋਈ ਹੈ ਨੌ ਬੁਰਜੀਆਂ ਨੇ ਤੇ ਕੰਮ ਇਸ ਤੇ ਸ਼ੁਰੂ ਹੋਇਆ ਨੂੰ ਕਈ ਦਿਨ ਹੋ ਗਏ ਅੱਜ ਮੈਂ ਆਪਣੇ ਸਾਰੇ ਸਾਥੀਆਂ ਸਮੇਤ ਐਸਡੀਐਮ ਸਾਹਿਬ ਨੇ ਐਸਸੀ ਸਾਹਿਬ ਸਾਰੇ ਵਿਭਾਗ ਦੇ ਸਮੇਤ ਤੇ ਹੋਰ ਸਾਡੇ ਸਾਰੇ ਸਾਥੀ ਆ ਅੱਜ ਇਹ ਸਾਰਾ ਦੇਖਣ ਦੇ ਲਈ ਆਏ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਵਿਭਾਗ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਲੋਕ ਸਾਰੇ ਖੁਸ਼ ਕਿਤੇ ਮੈਨੂੰ ਕੋਈ ਸ਼ਿਕਾਇਤ ਨਹੀਂ ਮਿਲੀ ਈਵਨ ਇਹ ਹੁਣ ਜਿਹੜੀ ਆਪਣੇ ਉੱਤੇ ਇੰਟਰਲੌਕ ਲੱਗ ਰਹੀ ਆ ਸੋ ਬਰਸਾਤ ਵੀ ਹੋਗੀ ਕਿਤੇ ਕੋਈ ਪ੍ਰੋਬਲਮ ਨਹੀਂ ਸੋ ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਬਣਾ ਰਹੇ ਹਾਂ ਕਿ ਕੱਲੀ ਡਿਚ ਡਰੇਨ ਕਵਰ ਕਰਨ ਦੀ ਗੱਲ ਨਹੀਂ ਹੈ ਇਹ ਉਹ ਡਿਚ ਡਰੇਨ ਜਿੱਥੇ ਕਦੇ ਲੋਕ ਲੰਘਦੇ ਡਰਦੇ ਸੀ ਲੋਕ ਲੰਘਣਾ ਮناسب ਨਹੀਂ ਸਮਝਦੇ ਸੀ ਤਾਂ ਹੁਣ ਉਹ ਡਿਚ ਡਰੇਨ ਨੂੰ ਅਸੀਂ ਇੱਕ ਸੈਰਗਾਹ ਦੇ ਵਜੋਂ ਵਿਕਸਿਤ ਕੀਤਾ ਇੱਥੇ ਕਰੀਬ 12 ਫੁੱਟ ਲਈ ਆਪਣੀ ਇੰਟਰਲੋਕ ਇੰਟਰਲੋਕ 15 ਫੁੱਟ ਵਾਲਾ ਜਿਹੜੇ ਉਸ ਨੂੰ ਕਵਰ ਕਰਕੇ ਅਸੀਂ ਡਿਚ ਦੇ ਨੂੰ 15 ਫੁੱਟ ਦਾ ਇੰਟਰਲੋਕ ਟਾਇਲ ਲਾਤੀ ਤੇ ਟੋਟਲ ਇਹ 32 ਫੁੱਟ ਦੋਹਾਂ ਪਾਸੇ ਬਕਾਇਦਾ ਕਵਰ ਕਰਕੇ ਉਸ ਨੂੰ ਜਾਲੀ ਲਾ ਕੇ ਦੋਵੇਂ ਪਾਸੇ ਤੇ ਉੱਥੇ ਦਰਖਤ ਵਗੈਰਾ ਵੀ ਲਾਉਣੇ ਨੇ ਤੇ ਘਾਹ ਵਗੈਰਾ ਵੀ ਲਾਉਣੇ ਤੋ ਮੇਰਾ ਕਹਿਣ ਤੋਂ ਭਾਵ ਵੀ ਇਹ ਇੱਕ ਸੈਰਗਾਹ ਵਜੋਂ ਖੋ ਜਾਣੀ ਆ 3 ਕਿਲੋਮੀਟਰ ਦੀ ਲੈਂਥ ਹੈ ਤੇ ਹਲੇ ਅਸੀਂ ਇੱਥੇ ਕੱਲੀ ਇੰਟਰਲੌਕ ਟਾਇਲ ਆਈ ਹੈ ਆ ਕੁਝ ਹਿੱਸੇ ਚਲੇ ਰਹਿੰਦੀ ਹੋਈ ਹੈ ਤੇ ਮੈਨੂੰ ਦੱਸਿਆ ਉੱਥੇ ਕਲੋਨੀ ਵਾਲੇ ਲੋਕਾਂ ਨੇ ਉਹ ਕਹਿੰਦੇ ਜੀ ਸਾਨੂੰ 40-40 ਸਾਲ ਹੋ ਗਏ ਇੱਥੇ ਰਹਿੰਦੇ ਆ ਅਸੀਂ ਤਾਂ ਕਦੇ ਬੰਦਾ ਹੀ ਨਹੀਂ ਦੇਖਿਆ ਦੀ ਇੱਥੇ ਅਸੀਂ ਤਾਂ ਕੱਲੇ ਹੀ ਰਹਿੰਦੇ ਸੀ ਸਾਡੇ ਗੁਆਂਢਚ ਹੀ ਨਹੀਂ ਕਦੀ ਕੋਈ ਆਇਆ ਸੀ ਕਹਿੰਦੇ ਹੁਣ ਤੇ ਲਾਈਨ ਹੀ ਟੁੱਟਦੀ ਇਨੇ ਤੇ ਲੋਕ ਵਧੀਆ ਸੈਰਾਂ ਕਰਨ ਆਉਂਦੇ ਆ ਸਾਨੂੰ ਮਿਲਦੇ ਆ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਸੋ ਇਹ ਇੱਕ ਸੈਰਗਾ ਵਜੋਂ ਵੀ ਸ਼ਹਿਰ ਦੇ ਜਿਹੜੇ ਲੋਕ ਸੈਰ ਕਰਨਾ ਚਾਹੁੰਦੇ ਆ ਤਾਂ ਉਹਨਾਂ ਲਈ ਵੀ ਇੱਕ ਬਹੁਤ ਵੱਡਾ ਇਹ ਵਰਦਾਨ ਸਾਬਤ ਹੋਇਆ ਸੋ ਬਹੁਤ ਵਧੀਆ ਤੇ ਕੰਮ ਚੱਲ ਰਿਹਾ ਹੈ ਇਹਦੀ ਸ਼ਾਮ ਸੰਭਾਲ ਲਈ ਵੀ ਬੰਦੇ ਰੱਖੇ ਹਾਂ ਹਾਂ ਅਸੀਂ ਬਕਾਇਦਾ ਕੋਈ ਆਏ ਨਹੀਂ ਵੀ ਆਰਜੀ ਕੰਮ ਕੀਤਾ ਅਸੀਂ ਤਿੰਨ ਬੰਦੇ ਇਹਦੀ ਸ਼ਾਮ ਸੰਭਾਲ ਦੇ ਲਈ ਡਿਪਿਊਟ ਕਰਨੇ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਸਾਰੀ ਜਿਹੜੀ ਹੈ ਪੌਦੇ ਲਾਉਣੇ ਨੇ ਉਹਨਾਂ ਨੂੰ ਪਾਣੀ ਦੇਣਾ ਮਤਲਬ ਅਸੀਂ ਡਿਪੈਂਡੈਂਸ ਹੀ ਨਹੀਂ ਰੱਖੀ ਹੂੰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਜਿਵੇਂ ਹਨੂਮਾਨ ਮੰਦਿਰ ਦੇ ਸਾਹਮਣੇ ਗੁਜ਼ਰਦੀ ਹੈ ਇਹ ਤਾਂ ਮੈਨੂੰ ਸਾਰੇ ਹਨੂਮਾਨ ਮੰਦਿਰ ਦੇ ਪ੍ਰਬੰਧਕਾਂ ਨੇ ਕਿਹਾ ਕਿ ਅਸੀਂ ਸਾਰਾ ਜਿਹੜਾ ਆਪਦਾ ਏਰੀਆ ਪੂਰੀ ਤਰ੍ਹਾਂ ਸਾਫ਼ ਸੁਥਰਾ ਰੱਖਾਂਗੇ ਸਾਡੀ ਜ਼ਿੰਮੇਵਾਰੀ ਮੈਂ ਇੱਥੇ ਡੇਰਾ ਸੱਚਾ ਸੋਧਾ ਲੈਨੇ ਗਿਆ ਉਹਨਾਂ ਦੇ ਅੱਗੇ ਵੀ ਗੁਜ਼ਰਦੀ ਸੀ ਉਹਨਾਂ ਦੇ ਜਾ ਕੇ ਬੰਦ ਹੋਈ ਸੀ ਪਰ ਉਹਨਾਂ ਨੇ ਕਿਹਾ ਵੀ ਅੱਗੇ ਤੱਕ ਬਣਾ ਦਿਓ ਤਾਂ ਸਾਡੇ ਕੋਲੇ ਫੰਡ ਸੀ ਅਸੀਂ ਅੱਗੇ ਤੱਕ ਵੀ ਬਣਾਤੀ ਉਹਨਾਂ ਨੇ ਵੀ ਇਹੀ ਯਕੀਨ ਦਿਵਾਇਆ ਕਿ ਅਸੀਂ ਸਾਰੀ ਇਹ ਜਿਹੜੀ ਆਪ ਇਹਦੀ ਸੰਭਾਲ ਕਰਾਂਗੇ ਸੋ ਬੰਦੇ ਵੀ ਸਾਡੇ ਲੱਗਣਗੇ ਸਾਰਾ ਇੱਥੇ ਦਰਖਤ ਵਗੈਰਾ ਲਾ ਕੇ ਇਸ ਤਰ੍ਹਾਂ ਦਾ ਇੱਕ ਮਤਲਬ ਬਣ ਜਾਏਗਾ ਵੀ ਆਉਣ ਵਾਲੇ ਸਮੇਂ ਪੈਰਲਲ ਰੋਡ ਨਾ ਜਾਂਦੀ ਹੈ ਮੇਨ ਰੋਡ ਦੇ ਨਾਲ ਜਾਂਦੀ ਹੈ ਕਿ ਦੇਖਣ ਵਾਲੀ ਚੀਜ਼ ਬਣ ਜਾਈਏ ਸਾਨੂੰ ਬਸਤੀ ਦੇ ਲੋਕਾਂ ਨੂੰ ਕੁਝ ਪ੍ਰੋਬਲਮ ਦੱਸੀ ਸੀ ਆਪਣੀਆਂ ਕਈ ਪ੍ਰੋਬਲਮ ਸੀ ਕੀ ਉਹਨਾਂ ਨਾਲ ਉਹ ਛੋਟੀ-ਬੋਟ ਪ੍ਰੋਬਲਮ ਸੀ ਕੋਈ ਜਿਵੇਂ ਇਸ ਤਰ੍ਹਾਂ ਕਿਤੇ ਉੱਚੀ ਹੈ ਉਹਨਾਂ ਦੇ ਪਾਣੀ ਦੀ ਪ੍ਰੋਬਲਮ ਸੀ ਰੇਨੀ ਵਾਟਰ ਦੀ ਉਹ ਸੀ ਸਾਰਾ ਕਰਤਾ ਸਾਡੇ ਅਧਿਕਾਰੀ ਸਾਰੇ ਨਾਲ ਸੀ ਉਹਨਾਂ ਨੂੰ ਕਹਿਦਾ ਵੀ ਇਹਨਾਂ ਦਾ ਰੇਨੀ ਵਾਟਰ ਹੈ ਜਿਹੜਾ ਜਿਹੜਾ ਬਰਸਾਤ ਦਾ ਪਾਣੀ ਹੈ ਵੀ ਉੱਥੇ ਨਾ ਖੜਾ ਹੋ ਜੇ ਉਹਦਾ ਇੰਤਜ਼ਾਮ ਅਸੀਂ ਕਰਤਾ ਉਹ ਬਰਸਾਤੀ ਪਾਣੀ ਆ ਜਿਹੜਾ ਉਹ ਡਰੇਨ ਦੇ ਵਿੱਚ ਪੈਂਦਾ ਹੋ ਜੇਗਾ ਇੱਕ ਬੱਤੀ ਬੁੱਕ ਦੱਸਿਆ ਤੁਸੀਂ 15 ਬੁੱਕ ਛੜਕਾ 17 ਬੁੱਕ ਬਚ ਗਈ ਜਿੰਨੇ 8.5 8 ਉਹਦੇ ਵੀ ਮਿੱਟੀ ਪਰੇ ਜਿਵੇਂ ਨਹਿਰ ਦੇ ਨਾਲ ਦੇਖਿਆ ਵੀ ਦੋਨੇ ਸਾਈਡਾਂ ਬਹੁਤ ਮਿੱੰਦੀਆਂ ਹੋਈਆਂ ਹਰ ਚੀਜ਼ ਦਾ ਇੰਤਜ਼ਾਮ ਕੀਤਾ ਸੀ ਜਿਹੜਾ ਨਹਿਰ ਦਾ ਸੀ ਉਹ ਨਹਿਰ ਵਾਲਾ ਏਰੀਆ ਸਾਨੂੰ ਛੱਡਣਾ ਪੈਣਾ ਉੱਥੇ ਵੀ ਪਾਈਪ ਵੱਡੇ ਪਾ ਗਏ ਕਿਉਂਕਿ ਨੇਚਰਲ ਫਲੋ ਹੁੰਦਾ ਹੈ ਵਾਟਰ ਦਾ ਉਹ ਨੇਚਰਲ ਫਲੋ ਨਾਲ ਇਹ ਪਾਣੀ ਪਿੱਛੋਂ ਲੰਬਾ ਚੱਲਿਆ ਆਉਂਦਾ ਤੇ ਅੱਗੇ ਜਾ ਕੇ ਪਾਣੀ ਉਹ ਜਸਟ ਲਾਈਕ ਉਹ ਤੇ ਡਾਫ ਲੱਗ ਜਾਂਦੀ ਸੀ ਹੁਣ ਅਸੀਂ ਉਹ ਵੀ ਇੰਤਜ਼ਾਮ ਕਰਤਾ ਉੱਥੇ ਪੈਪ ਪਾ ਕੇ ਪਾਣੀ ਅੱਗੇ ਕੱਢ ਦੇਣਾ ਤੇ ਸਾਰਾ ਪਾਣੀ ਹੈ ਜਿਹੜਾ ਡ੍ਰੇਨਿੰਗ ਸਿਸਟਮ ਹੋ ਜਾਏਗਾ ਉਹ ਪਾਣੀ ਵੀ ਅੱਗੇ ਲੰਘ ਜੂਗਾ ਸਾਈਡਾਂ ਤੇ ਅਸੀਂ ਉਸੇ ਤਰੀਕੇ ਨਾਲ ਕਰਨਾ ਜਿਸ ਤਰ੍ਹਾਂ ਅਸੀਂ ਦੂਜੇ ਤਰੀਕ ਸਾਰੇ ਉਸ ਤੇ ਕਰਾਂਗੇ ਮੈਂ ਕਿਤੇ ਡੂੰਗੀ ਦਾ ਸਵਾਲ ਨਹੀਂ ਕਿਤੇ ਉੱਚੀ ਦਾ ਸਵਾਲ ਨਹੀਂ ਸਾਰਾ ਸੀ ਪੈਰਲ ਕਰਦੇ